ਕਈ ਕਹਿੰਦੇ ਗੁਰਬਾਣੀ ਦੁੱਖ ਨਹੀਂ ਕੱਟਦੀ, ਰੋਗ ਨਹੀਂ ਕੱਟਦੀ। ਜਗ੍ਹਾ ਜਗ੍ਹਾ ਸ਼ਬਦ ਸ਼ਬਦ ਦੇ ਵਿੱਚ ਗੁਰਬਾਣੀ ਦੇ ਦੁੱਖ ਕੱਟਣ ਦਾ, ਰੋਗ ਕੱਟਣ ਦਾ ਜ਼ਿਕਰ ਮਿਲਦਾ। ਦੁਨਿਆਵੀ ਵੀ, ਆਤਮਿਕ ਵੀ, ਮਨ ਦੇ ਵੀ, ਜਗ੍ਹਾ ਜਗ੍ਹਾ ਤੇ ਜ਼ਿਕਰ ਮਿਲਦਾ। ਪਤਾ ਨਹੀਂ ਇਨਸਾਨ ਫਿਰ ਮੰਨਣ ਨੂੰ ਤਿਆਰ ਨਹੀਂ ਹੁੰਦਾ। ਚਤਰ ਚਲਾਕ ਪ੍ਰਚਾਰਕ ਗੁੰਮਰਾਹ ਕਰਨ ਵਾਲੇ ਫਿਰ ਤਿਆਰ ਨਹੀਂ ਹੁੰਦੇ, ਕਿਉਂਕਿ ਸੰਗਤ ਨੂੰ ਭੁਲੇਖੇ ਦੇ ਵਿੱਚ ਪਾਉਣਾ ਹੁੰਦਾ। ਮਹਾਂਪੁਰਖਾਂ ਦੀਆਂ ਤਾਂ ਲੱਗੀਆਂ ਡਿਊਟੀਆਂ, ਉਹਨਾਂ ਨੂੰ ਤਾਂ ਕਿਸੇ ਅੰਗਰੇਜ਼ ਨੇ ਨਹੀਂ ਭੇਜਿਆ, ਇਹਨਾਂ ਨੂੰ ਜ਼ਰੂਰ ਭੇਜਿਆ ਹੋਇਆ। ਆਪਣਾ ਨਾਂ ਹੀ ਮਿਸ਼ਨਰੀ ਰੱਖ ਲਿਆ ਪਹਿਲਾਂ ਹੀ, ਇਹ ਅੰਗਰੇਜ਼ਾਂ ਵਾਲਾ ਨਾਂ ਹੁੰਦਾ ਸੀ। ਕਦੇ ਨਹੀਂ ਇਹ ਈਸਾਈਆਂ ਦੇ ਬਾਰੇ ਕਦੇ ਨਹੀਂ ਬੋਲੇ ਹੋਣੇ, ਕਦੇ ਨਹੀਂ ਡੇਰਿਆਂ ਬਾਰੇ ਬੋਲੇ ਹੋਣੇ। 5 ਕੁ ਮਿੰਟ ਕਰਕੇ ਕਥਾ, ਬਸ ਫਿਰ ਆਪਣੇ ਹੀ ਪ੍ਰਚਾਰਕਾਂ ਦੇ ਦੁਆਲੇ, ਸਿੱਖੀ ਦੇ ਦੁਆਲੇ, ਸਿੱਖਾਂ ਦੇ ਦੁਆਲੇ। ਆਪਾਂ ਵੀ ਪੈਸੇ ਮੋਟੇ ਦਿੰਦੇ ਆ ਉਹਨਾਂ ਨੂੰ, ਲੱਖ ਲੱਖ, 1.5-1.5 ਲੱਖ ਰੁਪਈਆ ਕਾਹਦਾ? ਨਿੰਦਿਆ ਸੁਣਾਉਣ ਦਾ। ਜਿਨ੍ਹਾਂ ਨੇ ਰੋਕਣਾ ਇਸ ਕੰਮ ਤੋਂ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਦੇ ਰੂਹਾਨੀਅਤ ਦੇ ਦੀਵਾਨ ਹੁੰਦੇ, ਉਹਦੇ ਤੋਂ ਹੀ ਸੰਗਤਾਂ ਕਿੰਨਾ ਲਾਹਾ ਲੈ ਲੈਂਦੀਆਂ। ਅੱਜ ਤਾਂ ਕਹਿੰਦੇ ਤਵਾ ਲਾਓ, ਕਿਸੇ ਨੂੰ ਮਾੜਾ ਆਖੋ, ਜੇ ਨਹੀਂ ਆਖਿਆ ਫਿਰ ਤਾਂ ਅਸੀਂ ਉੱਠ ਕੇ ਜਾਂਦੇ ਹਾਂ ਦੀਵਾਨ ਵਿੱਚੋਂ। ਮੈਂ ਤਾਂ ਚੱਲਿਆ, ਕੁਛ ਵੀ ਨਹੀਂ ਦੀਵਾਨ 'ਚ। ਗੁਰੂ ਕੀ ਬਾਣੀ ਕੁਛ ਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ, ਗੁਰੂ ਕੀ ਵਿਚਾਰ, ਇਹ ਕੁਛ ਵੀ ਨਹੀਂ ਸਾਡੇ ਵਾਸਤੇ ਹੈ। ਬਹੁਤ ਕੁਛ ਉਹ ਹੈ ਨਿੰਦਿਆ, ਉਹ ਹੈ ਕਿਸੇ ਨੂੰ ਮਾੜਾ ਕਹਿਣਾ, ਉਹ ਹੈ ਲੀਡਰਾਂ ਨੂੰ ਗਾਲਾਂ ਕੱਢਣੀਆਂ। ਲੀਡਰਾਂ ਨੂੰ ਤਾਂ ਭਾਵੇਂ ਮੂੰਹ ਤੇ ਕੱਢੀ ਜਾਓ ਗਾਲਾਂ, ਉਹਨਾਂ ਦਾ ਕੀ ਹੈ? ਉਹ ਢੀਠ ਹੁੰਦੇ ਆ ਗੈਂਡੇ ਦੀ ਖੱਲ ਵਾਲੇ, ਜੋ ਮਰਜ਼ੀ ਕਹਿ ਦਿਓ ਉਹਨਾਂ ਨੂੰ ਕੋਈ ਫਿਕਰ ਨਹੀਂ। ਲੀਡਰ ਬਣਦਾ ਹੀ ਉਹ ਹੁੰਦਾ ਜਿਹੜਾ ਬੇਇੱਜ਼ਤੀ ਪ੍ਰੂਫ ਹੋ ਜਾਂਦਾ, ਜਿਨ੍ਹਾਂ ਨੂੰ ਬੇਇੱਜ਼ਤੀ ਦੀ ਪਰਵਾਹ ਹੀ ਨਹੀਂ ਰਹਿੰਦੀ ਹੈ, ਕੁਛ ਕਹੀ ਜਾਓ ਉਹਨਾਂ ਨੂੰ। ਆਪਾਂ ਕਹਿੰਦੇ ਹਾਂ, ਬੱਲੇ ਬੱਲੇ ਬੜਾ ਨਿਧੜਕ ਪ੍ਰਚਾਰਕ ਹੈ ਨੇ, ਫਲਾਣੇ ਬਾਰੇ ਬੋਲਤਾ। ਕਿੰਨੇ ਬੋਲਦੇ ਨੇ, ਕਿਹਨੂੰ ਫੜ ਕੇ ਉਹਨਾਂ ਨੇ ਜੇਲ੍ਹ 'ਚ ਦਿੱਤਾ?
ਹਾਂ, ਜਿਹੜੇ ਸਹਿਣਸ਼ੀਲ ਨਹੀਂ ਹੁੰਦੇ ਜਾਂ ਜਿਨ੍ਹਾਂ ਵੱਲ ਕੇਂਦਰ ਦਾ ਇਸ਼ਾਰਾ ਹੋ ਜਾਂਦਾ ਹੈ, ਉਹਨਾਂ ਨਾਲ ਜ਼ਰੂਰ ਵਧੀਕੀ ਕਰ ਜਾਂਦੀ ਹੈ ਸਰਕਾਰ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੀਤੀ, ਹੋਰਾਂ ਨਾਲ ਕੀਤੀ, ਜਾਂ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ। ਨਹੀਂ ਤਾਂ ਆਮ ਤਾਂ ਇਹਨਾਂ ਨੂੰ ਕੁਛ ਕਹੀ ਜਾਵੋ। ਜਿਨ੍ਹਾਂ ਨੇ ਨਿੰਦਿਆ ਚੁਗਲੀ ਤੋਂ ਸਾਨੂੰ ਰੋਕਣਾ ਹੈ, ਉਹ ਸਾਨੂੰ ਸਿਖਾ ਰਹੇ ਨੇ ਨਿੰਦਿਆ ਕਰਨੀ, ਚੁਗਲੀਆਂ ਕਰਨੀਆਂ। ਜਿਨ੍ਹਾਂ ਨੇ ਰੋਕਣਾ ਹੈ, ਮੇਰੇ ਮੋਹਣ ਸਰਵਣ ਇਹ ਨਾ ਸੁਣਾਏ, ਬਾਣੀ ਕਹਿੰਦੀ, ਮੇਰੇ ਮੋਹਣ ਸਰਵਣ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਹੇ ਮੇਰੇ ਸਰਵਣਾਂ ਨੂੰ, ਹੇ ਅਕਾਲ ਪੁਰਖ, ਮੇਰੇ ਕੰਨਾਂ ਨੂੰ ਇਹ ਨਾ ਸੁਣਾਈ, ਸਾਕਤਾਂ ਦੇ, ਮਾੜਿਆਂ ਦੇ ਗੀਤ ਮਾੜੇ, ਸਾਕਤ ਗੀਤ ਨਾਦ ਧੁਨ, ਉਹਨਾਂ ਦੇ ਮਾੜੇ ਸਾਜ਼, ਮਾੜੇ ਗੀਤ, ਮਾੜੀ ਆਵਾਜ਼। ਸਾਕਤ ਗੀਤ ਨਾਦ ਧੁਨ, ਮਾੜੀਆਂ ਤਰਜ਼ਾਂ, ਬੋਲਤ ਬੋਲ ਅਜਾਏ, ਉਹਨਾਂ ਦੇ ਅਜਾਈਂ ਬੋਲ ਜਿਹੜੇ ਕਿਸੇ ਕੰਮ ਨਹੀਂ ਪੈਂਦੇ, ਜਿਹੜੇ ਬੋਲਾਂ ਦਾ ਕੰਮ ਹੀ ਕੋਈ ਨਹੀਂ, ਪਰ ਉਹਨਾਂ ਚੋਂ ਰਸ ਸਾਨੂੰ ਬੜਾ ਆਉਂਦਾ ਹੈ। ਉਹ ਸੁਣਨ ਵਾਸਤੇ 2-2 ਘੰਟੇ ਖਲੋਤੇ ਰਹਿੰਦੇ, ਚੱਲ ਹੋਰ ਸੁਣਾ, ਹੋਰ ਸੁਣਾ, ਇੱਧਰਲੀਆਂ ਉੱਧਰਲੀਆਂ ਸੁਣਨ ਵਾਸਤੇ ਖਲੋਤੇ ਰਹਿੰਦੇ। ਜੇ ਕੋਈ ਕਹੇ ਵੀ ਚੱਲ 20-25 ਮਿੰਟ ਲੱਗਣਗੇ, ਜਪਜੀ ਸਾਹਿਬ ਪੜ੍ਹ ਲੈ ਗੁਰਦੁਆਰੇ ਜਾ ਕੇ। ਬਾਹਰਲੇ ਮੁਲਕਾਂ 'ਚ ਵੀ ਇਦਾਂ ਹੀ ਹੁੰਦਾ, ਜਾ ਕੇ ਸਾਡੇ ਬਜ਼ੁਰਗ ਗੁਰਦੁਆਰਾ ਸਾਹਿਬ ਪਾਰਕ 'ਚ ਬਹਿ ਜਾਂਦੇ, ਗੱਲਾਂ ਕਰੀ ਜਾਂਦੇ ਐ, ਲੰਗਰ ਛਕਦੇ, ਜਦੋਂ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਘਰਾਂ ਨੂੰ ਤੁਰ ਜਾਂਦੇ ਐ। ਕੋਈ ਕੋਈ ਰਹਿ ਜਾਂਦਾ ਹੈ, ਨਹੀਂ ਤਾਂ ਫਿਰ ਚਲੋ ਚੱਲੀਏ ਵੀ ਹਨੇਰਾ ਹੋ ਚੱਲਿਆ, ਹੁਣ ਤਾਂ ਰਹਿਰਾਸ ਸਾਹਿਬ ਹੋਣ ਲੱਗਿਆ। ਉਦੋਂ ਫਿਰ ਘਰਾਂ ਨੂੰ ਸਾਰੇ ਖਿਸਕ ਜਾਂਦੇ ਐ। ਥੋੜ੍ਹੇ ਪ੍ਰੇਮ ਵਾਲੀਆਂ ਰੰਗ ਰਤੜੀਆਂ ਰੂਹਾਂ ਰਹਿ ਜਾਂਦੀਆਂ ਨੇ ਵੀ ਚਲੋ ਗੁਰੂ ਕਾ ਪਾਠ ਸੁਣੀਏ। ਉੱਥੇ ਬਜ਼ੁਰਗਾਂ ਨਾਲੋਂ ਨੌਜਵਾਨ ਚੰਗੇ ਐ। ਰਹਿਰਾਸ ਸਾਹਿਬ ਸ਼ੁਰੂ ਹੁੰਦੀ ਹੈ, ਕੋਈ ਪੀਪੀ ਦੁੱਧ ਦੀ ਭਰ ਕੇ ਲਿਆਉਂਦਾ ਹੈ, ਕੋਈ ਦਾਲ ਲਿਆਉਂਦਾ ਹੈ, ਕੋਈ ਆਟਾ ਲਿਆਉਂਦਾ ਹੈ। ਉੱਥੇ ਬੱਚੇ ਸਿਰਾਂ ਤੇ ਰੁਮਾਲ ਹੁੰਦੇ ਐ ਤੇ ਉੱਥੇ ਗੁਟਕਾ ਚੁੱਕ ਕੇ ਤੇ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਹੁੰਦੇ ਐ। ਹੁਣ ਬਾਪੂ ਨੂੰ ਤਾਂ ਪਤਾ 6 ਮਹੀਨੇ ਤੁਰ ਜਾਣਾ ਮੈਂ ਵਾਪਸ।
ਤੁਹਾਨੂੰ ਪੁੱਤਰ ਨੂੰ ਪਤਾ ਵੀ ਵਿੱਘਾ ਜ਼ਮੀਨ ਵੇਚ ਕੇ ਆਏ ਆ, ਇੰਨੇ ਵਿਆਜੂ ਪੈਸੇ ਚੁੱਕੇ ਨੇ, ਮੈਂ ਪੱਕੇ ਵੀ ਹੋਣਾ। ਤੇ ਹੁਣ ਬਾਪੂ ਦੀ ਤਾਂ ਫਰਮਾਇਸ਼ ਕੋਈ ਨਹੀਂ ਲੱਗਣੀ, ਸਾਨੂੰ ਤਾਂ ਪੱਕਾ ਇੱਥੇ ਗੁਰੂ ਨੇ ਕਰਨਾ। ਬਹੁਤ ਬੱਚੇ ਇਹਨਾਂ ਪਿੰਡਾਂ ਦੇ, ਬਹੁਤ ਬੱਚੇ, ਮੈਂ ਕਹਿੰਦਾ ਉੱਥੇ ਵੀ ਮਿਲਦਾ ਹੁੰਦਾ ਸੀ ਤੁਹਾਨੂੰ ਫਲਾਣੇ ਪਿੰਡ, ਅਸੀਂ ਤਾਂ ਪਛਾਣਿਆ ਨਹੀਂ, ਕਹਿੰਦਾ ਉਦੋਂ ਮੇਰੇ ਵਾਲ ਕੱਟੇ ਹੁੰਦੇ ਸੀ। ਤੇ ਹੁਣ ਤਾਂ ਕਹਿੰਦਾ ਮੈਂ ਮਹੀਨੇ 2 ਮਹੀਨਿਆਂ 'ਚ 3 ਮਹੀਨੇ ਲੱਗ ਜਾਣੇ, ਇੱਕ ਸਹਿਜ ਪਾਠ ਕਰ ਲੈਣਾ। ਕਿੰਨੀ ਜ਼ਿੰਦਗੀ ਬਦਲ ਗਈ। ਉੱਥੇ ਗੁਰਦੁਆਰੇ ਦੇ ਮੂਹਰੇ ਖਲੋਤਾ ਵੀ ਮੱਥਾ ਟੇਕਣ ਨਹੀਂ ਸੀ ਜਾਂਦਾ, ਹੁਣ ਭਾਵੇਂ ਕਹਿੰਦੇ 3 ਮਹੀਨੇ ਲੱਗ ਜਾਣ, ਹੌਲੀ ਹੌਲੀ ਕਰਕੇ ਮੈਂ ਸਹਿਜ ਪਾਠ ਵੀ ਕਰ ਲੈਣਾ। ਇੱਥੇ ਆਪਣੇ ਬਜ਼ੁਰਗ ਆਉਂਦੇ ਦੀਵਾਨਾਂ 'ਚ, ਉੱਥੇ ਨੌਜਵਾਨ ਅੱਪੜ ਜਾਂਦੇ ਆ ਗੁਰਦੁਆਰੇ, ਜਾ ਕੇ ਪਾਠ ਕਰਦੇ ਆ, ਕਿਉਂਕਿ ਉੱਥੇ ਪਤਾ ਹੈ ਸਾਡੀ ਬਾਂਹ ਫੜਨ ਵਾਲਾ ਨਾ ਜਿਹੜਾ ਲੋਕ ਪਰਲੋਕ 'ਚ ਰਾਖੀ ਕਰਨ ਵਾਲਾ ਉਹ ਗੁਰੂ ਹੀ ਹੈ।